ਠੀਕ। ਹਾਂਜੀ, ਅੱਧ ਵਿਚਾਲੇ ਲਾਈਵ ਟੁੱਟ ਗਿਆ ਸੀ, ਕੋਈ ਨੈਟਵਰਕ ਦੀ ਦਿੱਕਤ ਆ ਗਈ। ਆਪਾਂ ਗੱਲ ਕਰਦੇ ਹਾਂ ਕਬਜ਼ ਦੀ, ਠੀਕ ਹੈ। ਦੇਰ ਨਾਲ ਹਜ਼ਮ ਹੋਣ ਵਾਲੀਆਂ ਚੀਜ਼ਾਂ ਖਾਣ ਨਾਲ ਇਹ ਬਿਮਾਰੀ ਜਲਦੀ ਲੱਗਦੀ ਹੈ। ਟੱਟੀ ਬਹੁਤ ਜ਼ੋਰ ਲਾਉਣ ਨਾਲ ਤੇ ਖੁਸ਼ਕ ਜਿਹੀ ਆਉਂਦੀ ਹੈ। ਪੇਟ ਵਿੱਚ ਗੜ ਤੇ ਮੰਨ ਲਓ ਲੱਤਾਂ ਦਰਦ, ਸਿਰ ਦਰਦ, ਪੈਰ ਦਰਦ ਵੀ ਰਹਿੰਦੇ ਨੇ ਇਹਦੇ ਨਾਲ ਤੁਹਾਡੇ ਜਿਹੜੀ ਕਬਜ਼ ਹੁੰਦੀ ਹੈ ਨਾ। ਤੇ ਕਬਜ਼ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਕਬਜ਼ ਦੇ ਪਰਹੇਜ਼ ਜ਼ਰੂਰੀ ਹੁੰਦੇ ਹੈ। ਸਵੇਰੇ ਉੱਠ ਕੇ ਹਲਕਾ ਗਰਮ ਪਾਣੀ ਜ਼ਰੂਰ ਪੀਓ ਜਿਨ੍ਹਾਂ ਨੂੰ ਕਬਜ਼ ਰਹਿੰਦੀ ਹੈ, ਤੇ ਮੈਦਾ ਬਿਲਕੁਲ ਹੀ ਨਹੀਂ ਖਾਣਾ। ਖੁਸ਼ਕ ਚੀਜ਼ਾਂ ਤੁਸੀਂ ਬੰਦ ਕਰ ਦੇਣੇ ਨੇ, ਹਰੀਆਂ ਸਬਜ਼ੀਆਂ ਜ਼ਿਆਦਾ ਖਾਣੀਆਂ ਨੇ, ਪੱਤਿਆਂ ਵਾਲੀਆਂ, ਠੀਕ ਹੈ ਜੀ। ਕਬਜ਼ ਤੁਹਾਡੀ ਠੀਕ ਰਹਿ ਜੂ। ਅਗਰ ਤੁਹਾਨੂੰ ਕਬਜ਼ ਹੈ, ਆਯੁਰਵੇਦ ਦੇ ਹਿਸਾਬ ਨਾਲ ਤੁਹਾਨੂੰ ਬਹੁਤ ਸਾਰੇ ਰੋਗ ਲੱਗਦੇ ਨੇ, ਤੇ ਨਾਲੇ ਤੁਹਾਨੂੰ ਦੇਸੀ ਵੀ ਦਵਾਈ ਕੋਈ ਕੰਮ ਨਹੀਂ ਕਰਦੀ ਅਗਰ ਤੁਹਾਨੂੰ ਕਬਜ਼ ਦੀ ਪ੍ਰੋਬਲਮ ਹੈ, ਠੀਕ ਹੈ ਜੀ। ਤੇ ਮੰਨ ਲਓ ਬਵਾਸੀਰ ਹੋਣ ਦੀ ਸੰਭਾਵਨਾ ਵੀ ਜ਼ਿਆਦਾ ਹੋ ਜਾਂਦੀਆਂ ਨੇ, ਕਿਉਂਕਿ ਜਦੋਂ ਤੁਸੀਂ ਟੱਟੀ ਕਰਦੇ ਹੋ, ਜ਼ੋਰ ਲੱਗਦਾ, ਗੁਦਾ ਮਾਰਗ ਦੇ ਵਿੱਚ ਜ਼ਖਮ ਹੋ ਜਾਂਦੇ ਨੇ, ਠੀਕ ਹੈ ਜੀ। ਤੇ ਇਹਦੇ ਲਈ ਤੁਸੀਂ ਲੈਣੀ ਹੈ ਤਾਰੇ ਮੀਰੇ ਵਾਲਾ ਕਰੋ, ਵੈਸੇ ਤਾਂ ਇਹਦਾ ਰਿਜ਼ਲਟ ਬਹੁਤ ਵਧੀਆ ਹੈ, ਠੀਕ ਹੈ। ਤਾਰਾ ਮੀਰਾ ਲਿਖਿਆ ਇਹਨਾਂ ਨੇ 1 ਤੋਲਾ, ਠੀਕ ਹੈ। ਤੁਸੀਂ 500 ਗ੍ਰਾਮ ਪੀਸ ਕੇ ਥੋੜ੍ਹਾ ਜਿਹਾ ਰਾਤ ਨੂੰ ਲੈਣਾ ਹੈ ਹਲਕੇ ਗਰਮ ਪਾਣੀ ਨਾਲ, ਸਵੇਰ ਨੂੰ ਤੁਹਾਡਾ ਪੇਟ ਸਾਫ਼ ਹੋ ਜਾਊਗਾ, ਠੀਕ ਹੈ। ਇਹ ਨੁਸਖਾ ਬਹੁਤ ਕਾਰਾਗਰ ਹੈ, ਇਹਨੂੰ ਤੁਸੀਂ ਵਰਤ ਸਕਦੇ ਹੋ। ਬਾਕੀ ਇਹਦੇ ਵਿੱਚ ਸਰਨਾ ਪੱਤੀ ਲਿਖੀ ਹੋਈ ਹੈ। ਜਿਹੜੀ ਸਰਨਾਇਆ ਪੱਤੀ ਹੁੰਦੀ ਆਪਾਂ ਨੂੰ ਜ਼ਿਆਦਾ ਲਗਾਤਾਰ ਜ਼ਿਆਦਾ ਟਾਈਮ ਲਈ ਲੈਂਦੇ ਹਾਂ ਤਾਂ ਤੁਹਾਡੀ ਆਂਤੜੀਆਂ ਖੁਸ਼ਕ ਕਰ ਦਿੰਦੀ ਹੈ, ਠੀਕ ਹੈ ਜੀ। ਤਾਂ ਕਰਕੇ ਇਹ ਨੁਸਖਾ ਵੈਸੇ ਤਾਂ ਕਾਰਾਗਰ ਹੈਗੇ ਆ, ਆਪਾਂ ਲੈ ਸਕਦੇ ਹਾਂ, ਠੀਕ ਹੈ। ਜਿਵੇਂ ਸਰਨਾ ਪੱਤੀ 5 ਤੋਲੇ ਲੈ ਲਓ, ਬਦਾਮ ਦੀ ਗਿਰੀ ਲੈ ਲਓ, ਹਨਾ, ਸਭ ਨੂੰ ਪੀਹ ਕੇ ਸ਼ਹਿਦ ਤੇ ਕੋਕ ਗੋਲੀ। ਪਰ ਸਰਨਾ ਪੱਤੀ ਜ਼ਿਆਦਾ ਟਾਈਮ ਲਓਗੇ ਤਾਂ ਤੁਹਾਡੀ ਡੋਜ਼ ਵੀ ਵੱਧਦੀ ਜਾਏਗੀ ਤੇ ਤੁਹਾਡੀ ਆਂਤੜੀਆਂ ਖੁਸ਼ਕ ਹੋ ਜਾਣਗੀਆਂ। ਇਹਦੇ ਲਈ ਤੁਸੀਂ ਕੀ ਕਰਨਾ, ਅਭਿਆਰਿਸ਼ਟ ਆਉਂਦਾ, ਅਭਿਆਰਿਸ਼ਟ ਜ਼ਰੂਰ ਲਓ। ਸਰਨਾ ਪੱਤੀ ਵਾਲਾ ਕੋਈ ਵੀ ਤੁਸੀਂ ਨੁਸਖਾ ਲੈ ਸਕਦੇ ਹੋ। ਅਭਿਆਰਿਸ਼ਟ 4 ਚਮਚਾ ਸਵੇਰੇ, 4 ਰਾਤ ਨੂੰ, ਤੇ ਰਿੰਡੀ ਦਾ ਤੇਲ 2 ਚਮਚੇ ਰਾਤ ਨੂੰ ਲੈਣੇ ਆ ਗਰਮ ਗਰਮ ਦੁੱਧ ਦੇ ਵਿੱਚ ਜਾਂ ਗਰਮ ਪਾਣੀ ਦੇ ਵਿੱਚ, ਤੇ ਜਾਂ ਫਿਰ ਉਸ ਤੋਂ ਬਾਅਦ ਤੁਸੀਂ ਡੋਜ਼ ਵਧਾ ਸਕਦੇ ਹੋ, 4 ਚਮਚੇ ਕਰ ਸਕਦੇ ਹੋ। ਕੀ ਹੋਏਗਾ, ਤੁਹਾਡਾ ਪੇਟ ਉਹਦੇ ਨਾਲ ਮੁਲਾਇਮ ਰਹੇਗਾ, ਜਿਹੜੀ ਟੱਟੀ ਆਊਗੀ ਉਹ ਮੁਲਾਇਮ ਆਊਗੀ ਤੇ ਤੁਹਾਡੀ ਕਨਸਟੀਪੇਸ਼ਨ ਹੈ ਜਿਹੜੀ ਠੀਕ ਹੋ ਜਾਊਗੀ। ਬਾਕੀ ਹੋਰ ਕਾਫੀ ਸਾਰੇ ਨੁਸਖੇ ਇਹਦੇ ਵਿੱਚ ਹੈਗੇ ਨੇ, ਠੀਕ ਹੈ ਜੀ, ਤੁਹਾਡੇ ਲਈ ਲੈ ਕੇ ਆਵਾਂਗੇ। ਬਾਕੀ ਤੁਸੀਂ ਆਪਣੇ ਨਾਲ ਜੁੜੇ ਰਹੋ। ਚਲੋ ਇੱਕ ਦਿਮਾਗੀ ਕਮਜ਼ੋਰੀਆਂ ਲਈ, ਜਿਨ੍ਹਾਂ ਨੂੰ ਦਿਮਾਗ ਦੀ ਖੁਸ਼ਕੀ ਹੋ ਗਈ, ਦਿਮਾਗ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਕਮਜ਼ੋਰੀ ਲੱਗਦੀ ਹੈ, ਠੀਕ ਹੈ, ਜਾਂ ਮਿਹਨਤ ਜ਼ਿਆਦਾ ਕਰਦੇ ਆ, ਤੇ ਇਹ ਮੰਨ ਲਓ ਜਾਂ ਆਪਾਂ ਸੰਭੋਗ ਕਰਦੇ, ਦਿਮਾਗ ਤੇ ਕੰਟਰੋਲ ਨਹੀਂ ਰਹਿੰਦਾ, ਉਸ ਤੇ ਵੀ ਵਧੀਆ ਕੰਮ ਕਰੂਗਾ। ਦੇਖ ਲਓ, ਰਾਤ ਨੂੰ ਇਹ ਖਾਓ, ਖਸਖਸ ਦੁੱਧ ਵਿੱਚ ਭਿਉਂ ਦਿਓ, ਸਵੇਰੇ ਚੰਗੀ ਤਰ੍ਹਾਂ ਘੋਟ ਕੇ ਘਿਓ ਵਿੱਚ ਭੁੰਨ ਕੇ ਗਿਰੀ ਬਦਾਮ, ਸਕਰੀਨਸ਼ਾਟ ਮਾਰ ਲਓ, ਫਿਰ ਬਾਅਦ ਚ ਕਹਿੰਦੇ ਸਾਨੂੰ ਸਮਝ ਨਹੀਂ ਆਈ। ਸਕਰੀਨਸ਼ਾਟ ਮਾਰ ਕੇ ਰੱਖ ਲਓ।
ਤੇ ਦੇਖੋ, ਨਾਲ ਨਜ਼ਲਾ ਜ਼ੁਕਾਮ ਵੀ ਤੁਹਾਡਾ ਠੀਕ ਹੋਊਗਾ ਇਹਦੇ ਨਾਲ ਤੇ ਕਮਜ਼ੋਰੀ ਵੀ ਦੂਰ ਹੋਊ, ਠੀਕ ਹੈ ਜੀ। ਤੇ ਖਾਣ ਵਿੱਚ ਵੀ ਵਧੀਆ ਹੋਊਗੀ। ਤੁਸੀਂ ਇਹ ਦੋਨੇ ਸਕਰੀਨਸ਼ਾਟ ਮਾਰ ਕੇ ਰੱਖ ਸਕਦੇ ਹੋ। ਕਾਫੀ ਵੀਰ ਬਾਅਦ ਚ ਕਹਿੰਦੇ ਨੇ ਤੁਸੀਂ ਉਂਗਲਾਂ ਜਿਹੀਆਂ ਅੱਗੇ ਕਰੀ ਜਾਂਦੇ ਹੋ, ਹਨਾ। ਤੇ ਹੁਣ ਤੁਹਾਨੂੰ ਸਿਰਫ ਨੁਸਖਾ ਦਿਖਾਇਆ, ਤੁਸੀਂ ਪੜ੍ਹੋ ਤੇ ਵਰਤੋ। ਕੋਈ ਵੀ ਨੁਸਖਾ ਵੈਦ ਦੀ ਦੇਖ ਰੇਖ ਹੇਠ ਹੀ ਵਰਤਣਾ ਹੁੰਦਾ, ਆਪਦੀ ਮਰਜ਼ੀ ਨਾਲ ਸੈਲਫ ਮੈਡੀਟੇਸ਼ਨ ਨਹੀਂ ਕਰਨੀ ਹੁੰਦੀ। ਕੱਲ੍ਹ ਨੂੰ ਕੋਈ ਦਿੱਕਤ ਹੋ ਜਾਂਦੀ ਹੈ, ਹਨਾ, ਫਿਰ ਉਹਦੇ ਜ਼ਿੰਮੇਵਾਰ ਤੁਸੀਂ ਹੋ। ਨੁਸਖਾ ਯੂਜ਼ ਕਰਨ ਤੋਂ ਪਹਿਲਾਂ ਆਪਣੀ ਪ੍ਰੋਬਲਮ ਦੱਸ ਕੇ ਵੀ ਇਹ ਤੁਹਾਡਾ ਨੁਸਖਾ, ਸਿਰਫ ਸਾਡੇ ਨੁਸਖੇ ਬਾਰੇ ਸਾਡੇ ਤੋਂ ਪੁੱਛ ਸਕਦੇ ਹੋ, ਉਹਦੇ ਲਈ ਤੁਹਾਨੂੰ ਦੱਸਾਂਗੇ ਤਾਂ ਆਪਣੀ ਪੂਰੀ ਜ਼ਿੰਮੇਵਾਰੀ ਵੀ ਹੋਊਗੀ, ਠੀਕ ਹੈ ਜੀ। ਤੇ ਅੱਗੇ ਅੱਗੇ ਤੁਹਾਡੇ ਲਈ ਹੋਰ ਵੀ ਨੁਸਖੇ ਲੈ ਕੇ ਆਵਾਂਗੇ, ਹਨਾ। ਬੱਚਿਆਂ ਲਈ ਵੀ ਇਹਦੇ ਵਿੱਚ ਨੁਸਖੇ ਹੈਗੇ ਆ, ਇਸਤਰੀਆਂ ਲਈ ਵੀ ਇਹਦੇ ਵਿੱਚ ਨੁਸਖੇ ਹੈਗੇ ਆ। ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਆਪਣੇ ਯਾਰਾਂ ਦੋਸਤਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ। ਆਹ ਨੁਸਖੇ ਬਾਰੇ ਵੀ ਤੁਹਾਨੂੰ ਦੱਸਾਂਗੇ, ਜਾਣਕਾਰੀ ਦੇਵਾਂਗੇ, ਇਹ ਵੀ ਬਹੁਤ ਵਧੀਆ ਨੁਸਖਾ ਹੈਗਾ। ਬੁਖਾਰ ਤੇ ਵੀ, ਸਿਰ ਦਰਦ ਤੇ, ਹਰ ਇੱਕ ਬਿਮਾਰੀ ਤੇ ਇਹ ਕਿਤਾਬ ਦੇ ਵਿੱਚ ਨੁਸਖੇ ਹੈਗੇ ਨੇ। ਆਪਣੇ ਨਾਲ ਜੁੜੇ ਰਹਿਣ ਲਈ ਤੁਹਾਡਾ ਧੰਨਵਾਦ ਜੀ। ਅਗਰ ਕੋਈ ਸਵਾਲ ਹੁੰਦਾ ਹੈ ਤਾਂ ਤੁਸੀਂ ਸਾਨੂੰ WhatsApp ਤੇ ਪੁੱਛ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਹਾਨੂੰ ਇਹ ਮਾਜੂਨ ਬਾਰੇ ਪਹਿਲਾਂ ਲਾਈਵ ਜਿਹੜਾ ਐਂਡ ਹੋ ਗਿਆ ਸੀ ਉਹ ਦੱਸਿਆ ਸੀ। ਇਹ ਮਾਜੂਨ ਇਸੇ ਕਿਤਾਬ 'ਚੋਂ ਆਪਾਂ ਤਿਆਰ ਕਰਿਆ ਹੈਗਾ, ਠੀਕ ਹੈ। ਜਿਨ੍ਹਾਂ ਨੂੰ ਟਾਈਮਿੰਗ ਦੀ ਪ੍ਰੋਬਲਮ ਹੈ, ਕਹਿੰਦੇ ਜੀ ਕਦੇ ਕਦੇ ਇੰਜੋਏ ਕਰਨਾ ਹੁੰਦਾ, ਉਮਰ ਜ਼ਿਆਦਾ ਹੋਣ ਨਾਲ ਟਾਈਮਿੰਗ ਘੱਟ ਗਈ ਹੈ, ਪੈਨਿਸ 'ਚ ਬਲੱਡ ਫਲੋ ਸਹੀ ਨਹੀਂ, ਪੂਰੀ ਤਰ੍ਹਾਂ ਸਟੈਂਡ ਨਹੀਂ ਹੁੰਦਾ, ਉਹਨਾਂ ਲਈ ਹੁੰਦਾ ਜੀ ਪੀਲਾ ਮਾਜੂਨ ਆਪਾਂ ਤਿਆਰ ਕਰਦੇ ਹਾਂ, ਠੀਕ ਹੈ। ਚਾਂਦੀ ਵਰਕ ਪੈਂਦੇ ਆ ਇਹਦੇ ਵਿੱਚ, ਗੋਲਡ ਦੇ ਵਰਕ ਵੀ ਪੈਂਦੇ ਆ ਤੇ ਜੜੀਆਂ ਬੂਟੀਆਂ ਜ਼ਿਆਦਾ ਪਈਆਂ ਹੋਈਆਂ ਨੇ, ਠੀਕ ਹੈ ਜੀ। ਤੇ ਭਸਮਾਂ ਹੈਗੀਆਂ ਨੇ ਇਹਦੇ ਵਿੱਚ। ਸੰਭੋਗ ਤੋਂ 1 ਜਾਂ 1.5 ਘੰਟਾ ਪਹਿਲਾਂ ਖਾਣਾ ਹੁੰਦਾ ਜੀ, ਇੱਕ ਚਮਚਾ ਭਰ ਕੇ, ਤੁਹਾਡੀ ਟਾਈਮਿੰਗ ਵਧੀਆ ਲੱਗੂਗੀ। ਮੰਨ ਲਓ ਜੇ ਤੁਹਾਡੀ 2-4 ਮਿੰਟਾਂ ਤਾਂ 15-20 ਮਿੰਟ ਇਹਦੇ ਨਾਲ ਆਰਾਮ ਨਾਲ ਟਾਈਮਿੰਗ ਹੋ ਜੂਗੀ, ਠੀਕ ਹੈ ਜੀ। ਬਾਕੀ ਅਗਰ ਕੋਈ ਆਪਣੀ ਸਹੇਲੀ ਨੂੰ ਮਿਲਣ ਜਾਂਦਾ, ਗਰਲਫ੍ਰੈਂਡ ਨੂੰ ਮਿਲਣ ਜਾਂਦਾ, ਤਾਂ ਉਹਦੇ ਲਈ ਆਪਾਂ ਪੁੜੀ ਤਿਆਰ ਕਰਦੇ ਹਾਂ ਆਪਣੀ, ਉਹ ਵੀ ਵਰਤ ਸਕਦੇ ਹੋ। ਧੰਨਵਾਦ ਜੀ।